ਕੀ ਹਾਲ ਚਾਲ ਆ ਬਈ ਸਾਰਿਆਂ ਦਾ? ਘਰ ਪਰਿਵਾਰ ਕਿਵੇਂ ਬਈ ਸਾਰਿਆਂ ਦੇ? ਤੇ ਤੁਹਾਨੂੰ ਤਾਂ ਸੈੱਟ ਆ ਵੀ ਸਾਰਿਆਂ ਦੇ। ਤੇ ਵੀ ਅੱਜ ਕਰਨ ਲੱਗਿਆ ਵਲੌਗ ਦੀ ਸਟਾਰਟਿੰਗ। ਤੇ ਕਰਦੇ ਹਾਂ ਸਟਾਰਟਿੰਗ, ਇਸ ਤੋਂ ਬਾਅਦ ਕਰਦੇ ਹਾਂ ਕਬੂਤਰਾਂ ਨੂੰ ਅੱਜ ਬਈ ਨਿਲ ਵਾਰਮ ਪਾਊਡਰ ਲਾਉਣਾ ਹੈ ਕਬੂਤਰਾਂ ਨੂੰ। ਅੰਦਰ ਸਾਰਿਆਂ ਦੇ ਸਾਫ ਸਫਾਈ ਹੋ ਜਾਣਗੇ ਪੋਟਿਆਂ, ਜਿਹੜਾ ਗੰਦ ਪਿੱਲ ਸਾਫ ਕਰਨਗੇ, ਲਾ ਲੂ ਕੇ ਤੁਹਾਨੂੰ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਉਹਦਾ। ਤੇ ਨਾਲੇ ਬਦਾਮ ਬਦੂਮ ਛਿੱਲੀ ਜਾਂਦੇ ਆ, ਪਾਉਂਦੇ ਵੀ ਉਹਦੇ ਬਾਅਦ ਚ। ਬਈ ਆਹ ਕਬੂਤਰੀਆਂ ਲਾਉਣ ਲੱਗੇ ਆਪਾਂ ਪਾਊਡਰ ਜਾਂ ਨਿੱਲ ਜਾਨ, ਨਿਲ ਵਰਮ ਸੱਚ। ਉਹ ਪਾਊਡਰ ਲਾਉਂਦੇ, ਉਹਦੇ ਨਾਲ ਗੰਦ ਫਿਰ ਅੰਦਰੋਂ ਸਾਰਾ ਸਾਫ਼ ਹੋ ਜਾਊਗਾ ਵੀ ਜਿਹੜੇ ਬਿੱਠਾਂ ਬੁੱਠਾਂ ਤੇ ਮੂੰਹ ਮਾਰਦੇ ਨੇ। ਤੇ ਹੁਣ ਉਹ ਵਧੀਆ ਘੱਟ ਹੋਣਗੇ। ਦੂਜੇ ਵੀ ਦਿਖਾਉਣਾ ਵੀ ਤੁਹਾਨੂੰ, ਇਹਨਾਂ ਨੂੰ ਆ ਸਾਰੀਆਂ ਕਬੂਤਰੀਆਂ ਨੂੰ ਲਾਉਣੀ ਵੀ, ਉਹ ਲਾ ਕੇ ਤੁਹਾਨੂੰ ਦਿਖਾਉਂਦੇ ਆ ਫਿਰ ਬਈ। ਲਾ ਦਈਏ ਵੀ ਕਬੂਤਰਾਂ ਨੂੰ ਬਦਾਮ। ਦੂਏ ਫਿਰ ਕਬੂਤਰੀਆਂ ਨੂੰ ਦਿਖਾਉਂਦੇ ਤੁਹਾਨੂੰ ਬਈ, ਦਵਾਈ ਲਾਈ ਸੀ, ਦਿਖਾਉਂਦੇ ਤੁਹਾਨੂੰ ਚੈੱਕ ਕਰਾ ਕੇ ਕਿਵੇਂ ਰਿਜ਼ਲਟ ਮਿਲਿਆ ਵਾ। ਦਿਖਾਉਂਦੇ ਵੀ ਇਹਨੂੰ ਜਾਲ ਪਾ ਕੇ। ਆਹ ਗੰਦ ਪਿੱਲ ਅੰਦਰੋਂ ਇਹਨਾਂ ਨੇ ਗਲੱਚ ਕੇ ਕੱਢਿਆ ਪੋਟੇ ਚੋਂ, ਆਹ ਜਿਹੜੀ ਹਰੇ ਵਾਈ ਆ ਅੰਦਰ ਜੰਮੀ ਸੀ ਪੋਟੇ 'ਚ, ਆਹ ਸਾਰੀ ਇਹਨਾਂ ਨੇ ਕੱਢੀ ਕਬੂਤਰੀਆਂ ਨੇ। ਗਲੱਚ ਗਲੱਚ ਕੇ ਜਮਾਂ ਸਾਫ਼ ਹੋ ਗਈਆਂ ਕਬੂਤਰੀਆਂ। ਅੰਦਰ ਜਿਹੜਾ ਗੰਦ ਪਿੱਲ ਜੰਮਿਆ ਬਿੱਠਾਂ ਬੁੱਠਾਂ ਜਿਹੜਾ ਕਬੂਤਰ ਖਾ ਲੈਂਦੇ ਉਹ ਵਾਲਾ। ਆ ਵੀ ਇਹਨਾਂ ਨੇ ਵੀ ਕੱਢਿਆ, ਉਹ ਵੀ ਦਿਖਾਉਣਾ ਤੁਹਾਨੂੰ। ਆ ਵੀ ਸਾਰਾ ਗੰਦ ਪਿੱਲ ਅੰਦਰੋਂ ਕੱਢਿਆ ਪੋਟੇ 'ਚ ਇਹਨਾਂ ਨੇ ਗਲੱਚ ਗਲੱਚ ਕੇ, ਹਰੇ ਵਾਈ ਆ ਪਈ ਜਿਹੜੀ। ਆ ਵੀ ਆ ਜਿਵੇਂ ਗੰਦ ਪਿੱਲ ਸਾਰਾ ਅੰਦਰੋਂ ਕੱਢਿਆ ਕਬੂਤਰਾਂ ਨੇ, ਕਬੂਤਰੀਆਂ ਨੇ ਸੱਚ। ਚਲੋ ਵੀ ਹੁਣ ਇਹਨਾਂ ਨੂੰ ਬਦਾਮ ਬਦੂਮ ਰੱਖ ਦੇ, ਤੁਹਾਨੂੰ ਦਿਖਾਉਂਦੇ ਬਾਅਦ 'ਚ। ਰੱਖ ਤੇ ਵੀ ਬੱਚੇ ਨੂੰ ਵੀ ਬਦਾਮ ਖਾਈ ਜਾਂਦੇ ਆ। ਬਾਹਲਾ ਭੂਖ ਭੂਖ ਕਰਦੇ ਵੀ ਬੱਚੇ, ਪਤਾ ਨਹੀਂ ਕੀ ਚੱਕਰ। ਪਾ ਦਈਏ ਵੀ ਹੁਣ ਕਬੂਤਰੀਆਂ ਨੂੰ ਬਦਾਮ। ਤਾਰ ਦਈਏ ਵੀ ਸਾਰੇ ਥੱਲੇ। ਅੱਗੇ ਵੀ ਖਾਣ ਬਦਾਮ ਲੱਗ ਗਏ ਕਬੂਤਰਾਂ ਤੋਂ ਪਹਿਲਾਂ ਪਾ ਤੇ ਸੀ। ਖਾ ਲੈਣਗੇ ਫਿਰ ਦਿਖਾਉਂਦੇ ਆ। ਹਾਂਜੀ ਬਈ, ਕੀ ਹਾਲ ਚਾਲ ਆ? ਤੇ ਆਪਾਂ ਵੀ ਬਾਜੀ ਵੇਖਣ ਚੱਲੇ ਆ, ਆਪਣੇ ਨੇੜੇ ਪਿੰਡ ਸੀਗੀ ਬਾਜੀ, ਤੇ ਦਿਖਾਉਂਦੇ ਆ ਤੁਹਾਨੂੰ ਜਾ ਕੇ ਉੱਥੇ ਕੀ ਹਿਸਾਬ ਕਿਤਾਬ, ਕਿੰਨੇ ਕਬੂਤਰ ਕਾਤਰ ਉੱਡੇ ਆ, ਦਿਖਾਉਂਦੇ ਆ ਵੀ ਤੁਹਾਨੂੰ ਉੱਥੇ ਜਾ ਕੇ। ਵਿਊ ਚੈੱਕ ਕਰੋ ਵੀ ਕਿੰਨਾ ਸੋਹਣਾ। ਤੇ ਆਹ ਆਉਂਦੇ ਕਬੂਤਰ ਵੇਖੋ ਬਈ, ਪਹੁੰਚ ਗਏ ਬਾਜੀ ਤੇ ਆਪਾਂ। ਆ ਜਾਂਦੇ ਵੀ ਕਿੰਨੇ ਕਬੂਤਰ ਆ, ਉਹ ਦੂਜੇ ਆ ਵੀ ਆਉਂਦੇ। ਕੋਟਲੇ ਪਿੰਡ ਆ ਵੀ ਬਾਜੀ ਇਹ। ਆ ਜਾਂਦੇ ਵੀ। ਆਹ ਕਬੂਤਰ ਲੱਗਦੇ ਵੀ ਵੇਖਣ ਚ। ਉਹ ਫਿਰਦੇ ਵੀ ਪਰਾਂ ਤੇ। ਆ ਵੀ ਜਾਂਦੇ ਵੀ। ਬੱਚੇ ਵੀ ਲੱਗੇ ਫਿਰਦੇ ਆ। ਆ ਜਾਂਦੇ ਕਬੂਤਰ ਵੇਖੋ ਵੀ ਕਿੰਨੇ। ਹੁਣ ਆ ਗਏ ਆਪਾਂ ਵੀ ਕੋਠੇ ਤੇ, ਤਾਂ ਤਾੜ ਦਈਏ ਕਬੂਤਰ ਜਿਹੜੇ ਜਾਲ 'ਚ ਪਾਏ ਸੀ। ਆ ਬੱਚਾ ਉੱਡ ਕੇ ਇਹ ਬਹਿ ਕੇ ਜਾਲ ਤੇ ਆ ਕੇ। ਤਾੜ ਦਈਏ ਵੀ ਕਬੂਤਰ, ਤਾੜ ਕੇ ਦਿਖਾਉਂਦੇ ਤੁਹਾਨੂੰ। ਇਹ ਕਬੂਤਰੀ ਨਿਕਲੀ ਸੀ ਵੀ ਖੁੱਡੇ ਚੋਂ ਆਪਣੀ, ਉਹ ਪਰਾਂ ਫਿਰਦੀ ਟਾਵਰ ਵਾਲੀ ਉਹ। ਇਹ ਉਹਨਾਂ ਦੇ ਜਾ ਵੜਦੀ ਆ ਛੱਤੀਆਂ ਤੇ, ਉਹ ਉੱਥੋਂ ਲਿਆਉਣੀ ਪੈਂਦੀ ਆ। ਘਰੇ ਨਹੀਂ ਗਿੱਜੀ, ਇਹ ਮੋੜ ਦਾਂਗੇ ਹੁਣ ਵੀ ਆਪਾਂ। ਇਹ ਤੋਂ ਲਿਆਂਦੀ ਸੀ ਉਡਾਉਣ ਵਾਸਤੇ। ਆ ਵੀ ਉਹਨਾਂ ਦੇ ਬੈਠੀ ਜਾਂਦੀ ਆ ਫਿਰਦੀ ਨੇ, ਘਰੇ ਨਹੀਂ ਆਉਂਦੀ।
ਹੋ ਗਿਆ ਬਈ ਅੰਦਰ ਬੱਚਾ।
ਲੈ ਦੂਜਾ ਬੱਚਾ ਵੀ ਅੰਦਰ ਇਹ ਮਸਾਂ ਹੀ ਗਿਆ।
ਤੜ ਗਿਆ ਵੀ ਬੱਚਾ, ਮਸਾਂ ਹੀ ਤਾੜਿਆ ਵੀ ਆ ਦੋਨੇ, ਬੜਾ ਲਹੂ ਪੀਤਾ ਨੇ ਤੜ ਲੱਗਿਆ। ਦੂਜੇ ਬੱਚੇ ਜਾਲ ਸੀ ਤੇ ਉਹ ਤਾਂ ਪਹਿਲਾਂ ਹੀ ਤਾੜਤੇ ਵੀ ਆਪਾਂ। ਪਾਣੀ ਚੱਕਤਾ 10 ਕੁ ਮਿੰਟਾਂ ਤੇ ਫਿਰ ਰੱਖਾਂਗੇ, ਕੋਈ ਧੁੱਪੇ ਵਿੱਚ ਕੀਤੇ ਛਾਵੇਂ ਇੱਕੇ ਦਮ। ਕਈ ਵਾਰ ਕਬੂਤਰ ਨੂੰ ਗਰਮ ਸਰਦ ਹੋ ਜਾਂਦਾ, ਫਿਰ ਪਾਣੀ ਹੁਣ ਠਹਿਰ ਕੇ ਰੱਖਾਂਗੇ 10 ਕੁ ਮਿੰਟ ਬਈ। ਬਈ ਦੋ ਬੱਚੇ ਅੱਜ ਗਜਾਲੇ ਹੋਰ ਆ ਛਤਰੀ ਤੇ, ਜਿਹੜੇ ਉਧਰ ਬਹਿੰਦੇ ਨਹੀਂ ਸੀ, ਅੱਜ ਬਹਾਲੇ ਆ ਛਤਰੀ ਤੇ, ਆ ਵੀ ਬਹਿ ਗਿਆ। ਤੇ ਝਾਲਰ ਜਿਹੀ ਵਾਲਾ ਦੂਜਾ ਬੱਚਾ ਵੀ ਛਤਰੀ ਤੇ ਬਹਿ ਗਿਆ। ਹੁਣ ਵਧੀਆ ਉੱਡ ਕੇ ਸਿੱਧੇ ਬਹਿ ਗਏ ਵੀ ਦੋਵੇਂ ਛਤਰੀ ਤੇ। ਦਾਣੇ ਦੂਣੇ ਪਾਉਂਦੇ ਆ ਵੀ ਪਾ ਤੇ, ਅੱਜ ਦਿਖਾਏ ਨਹੀਂ ਫਿਰ। ਰੋਜ਼ ਰੋਜ਼ ਉਹੀ ਚੀਜ਼ ਹੀ ਆ ਜਾਂਦੀ ਫਿਰ, ਤਾਂ ਕਰਕੇ ਦਿਖਾਏ ਨਹੀਂ। ਪਾਣੀ ਪੂਣੀ ਬਦਲਤਾ ਕਬੂਤਰਾਂ ਨੂੰ। ਆਹ ਦੂਜੇ ਕਬੂਤਰ ਵੀ ਜਿਹੜੇ ਕੱਲ੍ਹ ਨੂੰ ਕੱਢਣੇ ਆਪਾਂ ਨਵੇਂ ਚਾਰ, ਉਹ ਵੀ ਤਾਂ ਪਾਏ ਪਏ ਆ। ਬੱਚੇ ਥੱਲੇ ਜਿਹੜੇ ਗਿੱਝੇ ਛਤਰੀ ਤੇ ਉਹ ਵਾਲੇ ਆ, ਕੱਲ੍ਹ ਨੂੰ ਇਹਨਾਂ ਨੂੰ ਵੀ ਕੱਢਾਂਗੇ। ਆਹ ਬੱਚੇ ਆਪਣੇ ਦੋ ਵੀ ਸਿੱਧੇ ਹੋ ਗਏ ਹੋਰ, ਗਿੱਝ ਗਏ ਵਧੀਆ ਛਤਰੀ ਤੇ। ਇੱਕ ਉਹ ਪਰਾਂ ਬੈਠਾ, ਇੱਕ ਵੀ ਆਹ ਬੈਠਾ। ਅੱਜ ਵੀ ਜਿੱਥੇ ਬਾਜੀ ਹੈ ਤੁਹਾਨੂੰ ਦਿਖਾਈ ਸੀਗੀ, ਉੱਥੇ ਸੀਗੇ ਬਈ 90 ਕਬੂਤਰ ਉੱਡੇ। ਵੇਖੋ ਹੁਣ ਕੱਲ੍ਹ ਨੂੰ ਕੀ ਬਣਦਾ। ਦੱਸਿਓ ਕਮੈਂਟਾਂ 'ਚ ਜੇ ਵੀ ਦੂਸਰ ਵੇਖਣੀ ਤਾਂ ਬਾਜੀ ਆਪਾਂ ਫੇਰ ਕੱਲ੍ਹ ਨੂੰ ਜਾ ਵੜਾਂਗੇ, ਆਪਾਂ ਫੇਰ ਦਿਖਾ ਕੇ ਲਿਆਵਾਂਗੇ ਤੁਹਾਨੂੰ ਬਾਜੀ। ਦੱਸਿਓ ਵੀ ਕਮੈਂਟਾਂ 'ਚ।